ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਨਿਊ ਵੀਡੀਓ ਜੀ ਤੁਹਾਡੇ ਆਪਣੇ ਚੈਨਲ ਵਿੱਚ। ਤੇ ਅੱਜ ਆਪਣੇ ਕੋਲੇ ਦੋ ਟਰੈਕਟਰ ਆਏ ਨੇ ਜੀ, ਫਾਰਮ ਟਰੈਕ 65 ਤੇ swaraj 735 fe। ਤੁਸੀਂ ਸਭ ਤੋਂ ਪਹਿਲਾਂ ਦੇਖ ਰਹੇ ਹੋ swaraj 735 fe tractor ਹੈ ਜੀ, 1993 ਮਾਡਲ ਹੈ, 1,23,000 ਰੁਪਇਆ ਪ੍ਰਾਈਸ ਹੈ ਜੀ ਇਹਦਾ। ਤੇ ਮੁਕਤਸਰ ਸਾਹਿਬ ਏਰੀਆ ਇਹਨਾਂ ਦਾ ਜੀ, 55% ਟਾਇਰਾਂ ਦੀ ਕੰਡੀਸ਼ਨ ਹੈ ਜੀ। ਤੇ 94171 48607 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਟਰੈਕਟਰ ਦਾ ਸਾਰਾ ਕੰਮ ਹੋਇਆ ਹੋਇਆ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਜੀ। ਟਰੈਕਟਰ ਬਹੁਤ ਵਧੀਆ ਜੀ ਮਾਡਲ ਦੇ ਹਿਸਾਬ ਨਾਲ ਜੀ, ਛਤਰੀ ਲੱਗੀ ਹੋਈ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਪਈ ਹੈ ਜੀ ਤੇ ਕੋਈ ਵੀ ਸਮੱਸਿਆ ਨਹੀਂ ਹੈਗੀ ਜੀ। ਕਾਗਜ਼ ਵਗੈਰਾ ਸਭ ਕੁਝ ਓਕੇ ਨੇ ਜੀ। ਤੇ MRF ਦੇ ਟਾਇਰ ਨੇ ਵੀਰ ਜੀ। ਵੀਰ ਦਾ ਕੰਟੈਕਟ ਨੰਬਰ ਹੈਗਾ ਜੀ, ਇਹਦੇ 'ਤੇ ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਨਾਲ ਹੀ ਮੈਂ ਤੁਹਾਨੂੰ ਦੱਸ ਦਿਆਂ, ਜੇਕਰ ਤੁਸੀਂ ਆਪਣੀ ਟਰੈਕਟਰ, ਟਰਾਲੀ ਜਾਂ ਕਿਸੇ ਵੀ ਹੋਰ ਖੇਤੀਬਾੜੀ ਸੰਦ ਦੀ ਐਡ ਸਾਡੇ YouTube channel 'ਤੇ ਕਰਾਉਣਾ ਚਾਹੁੰਦੇ ਹੋ ਜੀ, ਉਹਨੂੰ ਵੇਚਣਾ ਚਾਹੁੰਦੇ ਹੋ, ਤਾਂ ਉਹਦੀਆਂ 5 ਤੋਂ 7 ਫੋਟੋਆਂ ਤੇ ਲਿਖੀ ਹੋਈ ਜਾਣਕਾਰੀ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਸਾਨੂੰ ਲਿਖ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ। ਸਾਡਾ WhatsApp number ਹੈਗਾ ਜੀ 883676 65987। ਉਦੋਂ ਬਾਅਦ ਐਡ ਤੁਹਾਡੀ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ YouTube channel 'ਤੇ ਲਗਾ ਦਿਆਂਗੇ ਜੀ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਕਿਸਾਨ ਭਰਾ ਵੀ ਇਸ ਵੀਡੀਓ ਦਾ ਮਤਲਬ ਕਿ ਦੇਖ ਕੇ ਆਪਣੀ ਡੀਲ ਕੰਪਲੀਟ ਕਰ ਸਕਣ, ਜੇ ਵੀ ਉਹਨਾਂ ਕੋਲੇ ਸੰਦ ਸੇਲ ਨੂੰ ਹੈ ਸੇਲ ਕਰ ਸਕਣ ਜਾਂ ਖਰੀਦਣ ਨੂੰ ਹੈ ਤਾਂ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਉਹ ਸੰਦ ਖਰੀਦ ਸਕਣ ਜੀ। ਤੁਹਾਡਾ ਬਹੁਤ ਧੰਨਵਾਦ ਜੀ। ਤੁਸੀਂ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ ਤੇ ਆਪਾਂ ਲਾਸਟ ਦੇ ਵਿੱਚ ਕਮੈਂਟ ਵੀ ਪੜ੍ਹਦੇ ਹੁੰਦੇ ਹਾਂ ਜਿਹੜੇ ਵੀਰ ਕਮੈਂਟ ਕਰਦੇ ਨੇ। ਫਾਰਮ ਟਰੈਕ 65 EPI model ਹੈ ਜੀ, 2010 ਮਾਡਲ ਹੈ, 3 ਲੱਖ ਰੁਪਏ ਪ੍ਰਾਈਸ ਮੰਗਿਆ ਜੀ। ਬਹੁਤ ਹੀ ਸ਼ਾਨਦਾਰ ਪ੍ਰਾਈਸ ਹੈ ਵੀਰ ਜੀ, ਬਹੁਤ ਹੀ ਸ਼ਾਨਦਾਰ ਟਰੈਕਟਰ ਹੈ। ਏਰੀਆ ਵੀਰ ਨੇ ਕਨਫਰਮ ਨਹੀਂ ਕੀਤਾ। 50% ਟਾਇਰਾਂ ਦੀ ਕੰਡੀਸ਼ਨ ਹੈ ਜੀ, ਹੁੱਡ, ਛਤਰੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ ਪੂਰਾ। 800 325 ਤੇ ਖੜ ਜੋ ਨੰਬਰ ਹੈਗਾ ਜੀ 80032 57966 ਕਿਸਾਨ ਵੀਰ ਦਾ ਨੰਬਰ ਹੈ ਜੀ, ਤੇ ਜਿਹਦੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਸਾਰਾ ਕੰਮ ਹੋਇਆ ਵੀਰ ਜੀ, ਕਾਗਜ਼ ਵਗੈਰਾ ਸਭ ਕੁਝ ਓਕੇ ਨੇ ਜੀ। ਤੇ ਹੁਣ ਕਰਦੇ ਹਾਂ ਵੀਰ ਜੀ ਆਪਾਂ ਕਮੈਂਟਾਂ ਦੀ ਗੱਲ। ਮਨਦੀਪ ਸ਼ਰਮਾ ਨੇ ਲਿਖਿਆ, ਬਾਈ ਇੰਡੋ ਫਾਰਮ 3055 11 12 ਮਾਡਲ। ਬਾਈ ਇੰਡੋ ਫਾਰਮ ਜਿੱਦਾਂ ਆਪਣੇ ਕੋਲ ਟਰੈਕਟਰ ਆਉਂਦਾ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ। ਰਣਜੀਤ ਸਿੰਘ ਨੇ ਲਿਖਿਆ ਗੁੱਡ ਜੌਬ। ਤਰਲੋਚਨ ਸਿੰਘ ਨੇ ਲਿਖਿਆ ਨਾਈਸ ਬਾਈ ਜੀ। ਗੁਰਪਾਲ ਨੇ ਲਿਖਿਆ ਵੀਰ 744 ਮਾਡਲ 13 14 ਦੀ ਵੀਡੀਓ ਪਾਓ ਜ਼ਰੂਰ ਵੀਰ। ਬੱਬੂ ਦੰਦੀਵਾਲ ਨੇ ਲਿਖਿਆ ਵੈਰੀ ਨਾਈਸ। ਸਚਨ ਨੇ ਲਿਖਿਆ ਬੁਲਟ ਹੈ ਸੇਲ ਲਈ? ਹਾਂਜੀ ਵੀਰ, ਬੁਲਟ ਆਪਣੇ ਕੋਲ ਸੇਲ ਦੇ ਲਈ ਹੈਗਾ, ਤੁਸੀਂ ਆਪਣੇ ਦੂਸਰੇ ਚੈਨਲ ਤੇ ਚੈੱਕ ਕਰ ਸਕਦੇ ਹੋ। ਟਰੈਕਟਰ ਮੇਲਾ ਚੈਨਲ ਹੈ ਵੀਰ ਜੀ, ਪੰਜਾਬੀ ਦੇ ਵਿੱਚ ਟਰੈਕਟਰ ਮੇਲਾ ਲਿਖਿਆ ਹੋਇਆ, ਧਿਆਨ ਨਾਲ ਤੁਸੀਂ ਨੋਟ ਕਰ ਲਓ, ਪੰਜਾਬੀ ਦੇ ਵਿੱਚ ਟਰੈਕਟਰ ਮੇਲਾ ਲਿਖਿਆ ਹੋਇਆ।
ਉਹਦੇ ਉੱਤੇ ਆਪਾਂ ਵੀਡੀਓ ਉਹ ਪਾ ਦਿੱਤੀ ਹੈਗੀ ਹੈ। ਦੇਸੀ ਜੱਟ ਮਹਿਕਮਾ ਟਰੱਕ ਡਰਾਈਵਰ ਇਹਨੇ ਯੂਕੇ ਨੇ ਲਿਖਿਆ, "Nice, always nice, good video bro, I like your channel, really nice, good work." ਬਹੁਤ ਬਹੁਤ ਧੰਨਵਾਦ ਬ੍ਰਦਰ ਤੇਰਾ ਤੇ subscribe my channel all friends. ਤੇ ਬਹੁਤ ਧੰਨਵਾਦ ਬ੍ਰਦਰ ਤੇਰਾ, ਤੁਸੀਂ ਕਮੈਂਟ ਕਰਦੇ ਹੋ ਆਪਣੀ ਹਰ ਇੱਕ ਵੀਡੀਓ ਵਿੱਚ। ਰਣਜੀਤ ਦੰਦੀਵਾਲ ਨੇ ਲਿਖਿਆ ਨਾਈਸ, ਮਨਜਿੰਦਰ ਨੇ ਲਿਖਿਆ ਨਾਈਸ ਤੇ ਸੁਖਜੀਤ ਸਿੰਘ ਨੇ ਲਿਖਿਆ ਜੀ ਓਕੇ ਬਾਈ। ਸਿੰਮੂ ਸਿੱਧੂ ਨੇ ਲਿਖਿਆ ਨਾਈਸ। ਸੁਖਵਿੰਦਰ ਸਿੰਘ ਨੇ ਲਿਖਿਆ, ਬਾਈ ਜੀ ਮੈਸੀ 245 13 14 ਮਾਡਲ ਹੋਵੇ, ਵੀਡੀਓ ਜ਼ਰੂਰ ਪਾਇਓ। ਜ਼ਰੂਰ ਵੀਰ। ਰਾਜੂ ਨੇ ਲਿਖਿਆ ਨਾਈਸ ਤੇ ਪਿੰਡਾਂ ਵਾਲੇ ਜੱਟ ਨੇ ਲਿਖਿਆ ਨਾਈਸ ਤੇ ਕਰਮਵੀਰ ਨੇ ਲਿਖਿਆ ਨਾਈਸ ਬ੍ਰਦਰ। ਤੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਮੈਂਟ ਕੀਤਾ, ਕੀਮਤੀ ਸਮਾਂ ਕੱਢ ਕੇ ਵੀਡੀਓ ਦੇਖਦੇ ਨੇ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਨੇ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।